ਧੂਰੀ ਦੇ ਵਾਰਡ ਨੰਬਰ 17 ਵੱਲੋਂ 16ਵਾਂ ਵਿਸ਼ਾਲ ਭੰਡਾਰਾ ਮਾਤਾ ਨੈਣਾ ਦੇਵੀ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਨੂੰ ਧੂਰੀ ਤੋਂ ਰਵਾਨਾ ਕਰਨ ਦੇ ਲਈ ਆਪ ਆਗੂਆਂ ਵੱਲੋਂ ਹਰੀ ਝੰਡੀ ਦਿੱਤੀ ਗਈ। ਇਸ ਮੌਕੇ ਆਪ ਆਗੂਆਂ ਨੇ ਵਾਰਡ ਨੰਬਰ 17 ਦੇ ਮਹੱਲਾ ਨਿਵਾਸੀਆਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਇਹ ਹਰ ਸਾਲ ਦੀ ਤਰ੍ਹਾਂ ਵਿਸ਼ਾਲ ਭੰਡਾਰਾ ਮਾਤਾ ਨੈਣਾ ਦੇਵੀ ਵਿਖੇ ਲਗਾ ਰਹੇ ਹਨ, ਜੋ ਕਿ ਉੱਥੇ ਦਿਨ ਰਾਤ ਚੱਲੇਗਾ ਅਤੇ ਤਕਰੀਬਨ ਇੱਕ ਹਫ਼ਤਾ ਇਹ ਭੰਡਾਰਾ ਚੱਲੇਗਾ। ਉਹਨਾਂ ਕਿਹਾ ਕਿ ਇਹ ਇਸ ਮਹੱਲੇ ਦਾ ਬਹੁਤ ਹੀ ਚੰਗਾ ਕਦਮ ਹੈ। ਹਰ ਇੱਕ ਮਹੱਲਾ ਨਿਵਾਸੀ ਨੂੰ, ਸ਼ਹਿਰ ਨਿਵਾਸੀ ਨੂੰ ਅਜਿਹੇ ਭੰਡਾਰੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ।
ਬੜੀ ਸ਼ਰਧਾ ਭਾਵਨਾ ਨਾਲ ਇਹ 16ਵਾਂ ਵਿਸ਼ਾਲ ਭੰਡਾਰਾ ਜਿਹੜਾ ਇਹ 17 ਨੰਬਰ ਵਾਰਡ ਦੀ ਸੰਗਤ ਵੱਲੋਂ ਕੀਤਾ ਜਾ ਰਿਹਾ ਹੈ। ਮਾਤਾ ਨੈਣਾ ਦੇਵੀ ਦੇ ਸਾਰੇ ਭਗਤ ਨੇ, ਤਾਂ ਉੱਥੇ ਜਿਹੜਾ ਰਸਦ ਪਹੁੰਚਦੀ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ, ਬੜਾ ਸ਼ਲਾਘਾਯੋਗ ਕਦਮ ਹੈ ਇਹ।
ਮਾਤਾ ਨੈਣਾ ਦੇਵੀ ਕਲੱਬ ਰਜਿਸਟਰਡ ਜਿਹੜਾ ਵਾਰਡ ਨੰਬਰ 17 ਦਾ ਸਾਥੀ ਨੇ, ਜਿੰਨੇ ਸਾਡੇ ਸਮੁੱਚੀ ਆਮ ਆਦਮੀ ਪਾਰਟੀ ਦੇ ਵਰਕਰ ਨੇ, ਸ਼ਰਧਾਲੂ ਨੇ, ਸਾਰੇ ਭੰਡਾਰੇ ਦੇ ਲਈ ਅੱਜ ਗੱਡੀਆਂ ਵੱਡੀ ਗਿਣਤੀ ਦੇ ਵਿੱਚ ਰਾਸ਼ਨ ਲੈ ਕੇ ਜਾ ਰਹੇ ਨੇ। ਜਿੱਥੇ ਅਸੀਂ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਸਾਡੇ ਅਮਰਤ ਬਰਾੜ ਜੀ, ਸਮੁੱਚੀ ਸਾਰੀ ਟੀਮ ਖੜੀ ਆ, ਚੱਠਾ ਸਾਹਿਬ ਖੜੇ ਨੇ, ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਆ। ਪੰਜਾਬ ਇੱਕ ਐਸੀ ਸਟੇਟ ਆ ਜਿੱਥੇ ਜਿਹੜਾ ਵੀ ਕੋਈ ਤਿਉਹਾਰ ਆਉਂਦਾ ਅਸੀਂ ਬੜੀ ਸਰਧਾ ਦੇ ਨਾਲ ਮਨਾਉਂਦੇ ਆ, ਚਾਹੇ ਲੰਗਰ ਚਲਾਉਣ ਦੇ ਲਈ, ਜੋ ਲੰਗਰ ਦੀ ਸਾਡੀ ਪਰੰਪਰਾ ਪੰਜਾਬ ਦੇ ਵਿੱਚ ਮੈਂ ਸਮਝਦਾ ਤੁਹਾਨੂੰ ਕੱਲਾ ਪੰਜਾਬ ਹੀ ਸਟੇਟ ਆ ਜਿੱਥੇ ਦੇਖਣ ਨੂੰ ਮਿਲੂ। ਉਹਦੇ ਤਹਿਤ ਹੀ ਸਾਡੇ ਅੱਜ ਸਾਥੀ ਸਾਰੇ ਵੱਡੀ ਗਿਣਤੀ ਦੇ ਵਿੱਚ ਮਾਤਾ ਨੈਣਾ ਦੇਵੀ ਦੇ ਜਿਹੜੇ ਭੰਡਾਰੇ ਲਈ ਜਾ ਰਹੇ ਨੇ, ਲਗਾਤਾਰ ਹੀ ਉੱਥੇ ਰਹਿਣਗੇ, 24 ਘੰਟੇ ਸਰਵਿਸ ਹੋਊ, 8 ਦਿਨ ਲਗਾਤਾਰ ਇਹਨਾਂ ਨੇ ਉੱਥੇ ਰਹਿ ਕੇ ਸੰਗਤ ਦੀ ਸੇਵਾ ਕਰਨੀ ਆ।
ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਬਹੁਤ ਹੀ ਵਧੀਆ ਹੈ। 16ਵਾਂ ਇਹਨਾਂ ਦਾ ਇਹ ਜਥਾ 16ਵੀਂ ਵਾਰੀ ਚੱਲਿਆ ਹੈ ਔਰ ਤੁਸੀਂ ਦੇਖ ਰਹੇ ਹੋ ਪੂਰੇ ਟਰੱਕ ਪੂਰੀ ਸਰਧਾ ਨਾਲ ਜਾ ਰਹੇ ਨੇ। 8 ਦਿਨਾਂ ਦਾ ਇਹਨਾਂ ਦਾ ਇੰਤਜ਼ਾਮ ਉੱਥੇ ਰਹਿਣ ਦਾ, 24 ਘੰਟੇ ਲੰਗਰ ਚੱਲੂਗਾ। ਉਹ ਇਹ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਨੇ, ਆਮ ਆਦਮੀ ਪਾਰਟੀ ਨਾਲ ਵੀ ਜੁੜੇ ਹੋਏ ਨੇ। ਮੈਂ ਇਹਨਾਂ ਨੂੰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਔਰ ਇੱਥੇ ਵੀ ਕਹਿਣਾ ਚਾਹੁੰਦਾ, ਇੱਕ ਪੰਜਾਬ ਸਟੇਟ ਇਹੀ ਜਿਹੀ ਹੈ ਜਿੱਥੇ ਸਾਰੇ ਹੀ ਤਿਉਹਾਰ ਬੜੀ ਸਰਧਾ ਨਾਲ ਮਨਾਏ ਜਾਂਦੇ ਨੇ, ਇੱਕ ਦੂਜੇ ਦੇ ਵੱਧ ਚੜ੍ਹ ਕੇ ਅਸੀਂ ਹਾਜ਼ਰ ਹੁੰਦੇ ਹਾਂ। ਇਹਦੇ ਲਈ ਅਸੀਂ ਸਾਰੇ ਹੀ ਵਧਾਈ ਦੇ ਪਾਤਰ ਹਾਂ। ਪੰਜਾਬ ਇੱਕ ਇਹੀ ਜਿਹੀ ਸਟੇਟ ਹੈ ਜਿੱਥੇ ਸਾਰਿਆਂ ਦੇ ਧਰਮਾਂ ਦੇ ਤਿਉਹਾਰ ਮਨਾਏ ਜਾਂਦੇ ਨੇ, ਜਿਵੇਂ ਅੱਜ ਨੈਣਾ ਦੇਵੀ ਬੜੀ ਧੂਮਧਾਮ ਨਾਲ ਜਾ ਰਹੇ ਨੇ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਵਾਰਡ ਨੰਬਰ 17 ਦੇ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਾਂ।
ਜੈ ਮਾਤਾ ਦੀ। ਜਿਹੜਾ ਇਹ ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਮੁਹੱਲੇ ਦੇ, ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ 16 ਸਾਲ ਹੋ ਗਏ ਜੀ, ਐਤਕੀ 16ਵਾਂ ਵਿਸ਼ਾਲ ਭੰਡਾਰਾ ਆ ਤੇ ਜਿਹੜਾ ਉੱਥੇ ਅਸ਼ਟਮੀ ਤੱਕ ਮਤਲਬ ਕਿ ਚੱਲਦਾ ਆ, 24 ਘੰਟੇ ਲੰਗਰ ਚੱਲਦਾ ਹੈ ਤੇ ਰਹਿਣ ਸਹਿਣ ਦਾ ਸਾਰਾ ਸਿਸਟਮ ਉੱਥੇ ਹੀ ਹੈ ਤੇ ਬਹੁਤ ਵਧੀਆ ਉਪਰਾਲਾ ਹੈ ਜੀ, ਜੋ ਸਾਡੇ ਮੈਂਬਰਾਂ ਨੇ, ਜੋ ਸਾਡੀ ਕਮੇਟੀ ਨੇ ਕੀਤਾ ਹੈ ਜੀ। 16 ਸਾਲ ਹੋ ਗਏ ਇਹਨਾਂ ਨੂੰ ਸੇਵਾ ਕਰਦੇ ਜੀ, ਤੇ ਬਹੁਤ ਵਧੀਆ ਇਹਨਾਂ ਦਾ ਸਿਸਟਮ ਹੈਗਾ ਜੀ, ਤੇ ਅੱਗੇ ਵੀ ਐਂ ਚੱਲਦਾ ਰਹੇਗਾ ਜੀ।
ਦੇਖੋ ਜੀ, ਜਿਹੜਾ ਸਾਡੇ 17 ਨੰਬਰ ਵਾਰਡ ਵਾਲੇ ਬੜੇ ਲੰਬੇ ਸਮੇਂ ਤੋਂ ਇਹ ਸੇਵਾ ਕਰ ਰਹੇ ਨੇ, ਅੱਜ 16ਵਾਂ ਇਹ ਭੰਡਾਰਾ, ਮਹਾਦੇਵੀ ਦੀ ਕਿਰਪਾ ਬਣੀ ਰਹੇ ਸਾਰੇ ਧੂਰੀ ਵਾਸੀਆਂ ਤੇ ਤੇ ਸਾਡੇ 16 ਨੰਬਰ ਵਾਰਡ ਦੇ, 17 ਨੰਬਰ ਵਾਰਡ ਦੇ ਸਾਰੇ ਜਿੰਨੇ ਹੈਗੇ ਨੇ ਵਲੰਟੀਅਰ ਸਾਹਿਬਾਨ, ਉਹਨਾਂ ਤੇ ਮਹਾਦੇਵੀ ਦੀ ਕਿਰਪਾ ਬਣੀ ਰਹੇ।
ਪਹਿਲਾਂ ਤਾਂ ਜੈ ਮਾਤਾ ਦੀ। ਇਹ ਮਾਤਾ ਦਾ ਹੀ ਕੋਈ ਸੁਨੇਹਾ ਗਾ, ਕੋਈ ਉਹਦਾ ਹੀ ਮਾਤਾ ਦਾ ਇਹਨਾਂ ਦੇ ਉੱਪਰ ਇਸ ਵਾਰਡ ਨੰਬਰ 17 ਦੇ ਉੱਪਰ ਕੋਈ ਇਦਾਂ ਦਾ ਆਸ਼ੀਰਵਾਦ ਹੈ ਕਿ ਜਿਹੜੇ ਹਰ ਸਾਲ ਇਹ ਜਾਂਦੇ ਨੇ। ਸਾਡੇ ਸੰਗਤ ਹੈ ਜਿਹੜੀ ਵਾਰਡ ਨੰਬਰ 17 ਦੀ, ਸ਼ਹਿਰ ਧੂਰੀ ਦਾ ਵੀ ਸਹਿਯੋਗ ਨਾਲ ਹੈ, ਪੂਰੇ ਏਰੀਏ ਦਾ ਸਹਿਯੋਗ ਨਾਲ ਹੈ। ਜਿਹੜੀ ਵਾਰਡ ਨੰਬਰ 17 ਦੀ ਕਮੇਟੀ ਹੈ, ਨੈਣਾ ਦੇਵੀ ਯੂਥ ਕਲੱਬ ਹੈ ਸਾਡਾ ਜਿਹੜਾ ਜਾਂਦਾ ਗਾ ਭੰਡਾਰਾ ਲੈ ਕੇ, 15 ਸਾਲਾਂ ਤੋਂ ਲਗਾਤਾਰ ਜਾ ਰਿਹਾ, ਐਤਕੀ ਫੇਰ ਜਾ ਰਿਹਾ। ਅਸੀਂ ਆਪਦੀਆਂ ਸ਼ੁਭ ਇੱਛਾਵਾਂ, ਸ਼ੁਭ ਕਾਮਨਾਵਾਂ ਇਹਨਾਂ ਦੇ ਨਾਲ ਨੇ ਕਿ ਮਾਤਾ ਦਿਨ ਦੁੱਗਣੀ ਰਾਤ ਚੁੱਗਣੀ ਇਹਨਾਂ ਨੂੰ ਕੰਮ ਕਰਨ ਦੀ ਸ਼ਕਤੀ ਬਖਸ਼ੇ ਔਰ ਇਹਨਾਂ ਦਾ ਜਿਹੜਾ ਭੰਡਾਰਾ ਗਾ ਆਪ ਹਾਜ਼ਰ ਨਾਜ਼ਰ ਹੋ ਕੇ ਉੱਥੇ ਸਫਲਤਾਪੂਰਵਕ ਕੰਮ ਕਰੇ। ਔਰ ਇਹਦੇ ਵਿੱਚ 24 ਘੰਟੇ ਰਹਿਣ ਦਾ, ਸਹਿਣ ਦਾ, ਖਾਣ ਦਾ, ਪੀਣ ਦਾ, ਮੁਸਾਫਰਾਂ ਨੂੰ ਜਿਹੜੇ ਉੱਥੇ ਮਾਤਾ ਦੇ ਭਗਤ ਜਾਣਗੇ ਉਹਨਾਂ ਨੂੰ ਸਹੂਲਤ ਦਿੱਤੀ ਜਾਂਦੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਵੱਲੋਂ ਸਾਨੂੰ ਵੀ ਇੱਥੇ ਬੁਲਾ ਕੇ ਇਹਨਾਂ ਨੇ ਮਾਣ ਬਖਸ਼ਿਆ ਗਾ। ਅਸੀਂ ਮਾਤਾ ਦਾ ਬਹੁਤ ਗੁਣਗਾਨ ਕਰਦੇ ਹਾਂ ਔਰ ਮਾਤਾ ਦਾ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਉਪਰਾਲੇ ਨੇ ਜਿਹੜੇ ਇਹੋ ਜਿਹੇ ਸਾਡੇ ਨੌਜਵਾਨ ਨੇ ਉਹ ਇਹ ਕਰਦੇ ਰਹਿਣ। ਸਾਰਿਆਂ ਨੂੰ ਜੈ ਮਾਤਾ ਦੀ।